ਜਿੱਤੋਂ ਫਾਲਤੂ ਧੱਕਾ ਹੁੰਦਾ ਮੈਨੂੰ ਫੋਨ ਮਾਰ, ਮੈਂ ਉਸੇ ਟਾਈਮ ਪਹੁੰਚੂਗਾ, ਉਸੇ ਟਾਈਮ ਟੀਮ ਲੈ ਕੇ ਪਹੁੰਚੂਗਾ।
ਜ਼ਬਾਨ ਤੇ ਰਹਿਣਾ ਤੁਸੀਂ ਵੀ। ਮੈਂ ਕੈਮਰੇ ਦੇ ਸਾਹਮਣੇ ਕਹਿ ਰਿਹਾ, ਤੁਸੀਂ ਵੀ ਜ਼ਬਾਨ ਤੇ ਰਿਹਾ ਜੇ, ਸਾਡੀ ਬੈਕ ਤੇ ਰਹੋ, ਅਸੀਂ ਡਰਨ ਵਾਲੇ ਨਹੀਂ ਹੈਗੇ, ਉੱਦਾਂ ਵੀ ਨਹੀਂ ਡਰਨ ਵਾਲੇ।
ਮੈਂ ਕਿਹਾ ਮੈਂ ਤੁਹਾਨੂੰ ਦੱਸੀ ਆ, ਮੈਂ ਤੁਹਾਡੇ ਕੋਲ ਤੁਹਾਡੇ ਕੋਲ ਤੁਹਾਡੇ ਕੋਲ ਕੋਲ ਬੈਠ ਕੇ ਸਬਜ਼ੀ ਪਕਾਉਂਗਾ, ਇਹਨਾਂ ਦੀ ਐਸੀ ਤੇ ਤੈਸੀ। ਤੇ ਅੱਜ ਇੰਨੀ ਕੁ ਤਾਂ ਹੋ ਗਈ, ਮਤਲਬ ਕਿ ਇੰਨੇ ਕੁ ਮੈਨੂੰ ਫੋਨ ਆਏ ਔਰ ਸਕੂਟਰ ਵਾਲੇ ਤੋਂ, ਸਾਈਕਲ ਵਾਲੇ ਤੋਂ ਥੱਪੜ ਮਾਰ ਮਾਰ ਕੇ ਪੈਸੇ ਲੈਂਦੇ ਨੇ ਜਿਹੜੇ ਠੇਕੇਦਾਰ ਨੇ।
ਜੀ ਜੀ
ਤੇ ਉਹ ਇਸ ਕਰਕੇ ਮੈਂ ਅੱਜ ਇੱਥੇ ਪਹੁੰਚਿਆ ਵਾਂ, ਜਿੱਥੇ ਸਾਈਕਲ ਦਾ, ਸਕੂਟਰ ਦਾ, ਮੋਟਰਸਾਈਕਲ ਦਾ, ਟੂ ਵੀਲਰ ਦਾ ਕੋਈ ਪੈਸਾ ਨਹੀਂ ਸਰਕਾਰ ਵੱਲੋਂ, ਪਰ ਉਹਦੇ ਤੋਂ ਤੀਹ ਤੀਹ ਰੁਪਏ ਲੈ ਜਾਂਦੇ ਨੇ।
ਜੀ ਬਿਲਕੁਲ
ਮੇਰੇ ਸਾਹਮਣੇ ਜਿਹੜੀਆਂ ਤਰੁੱਟੀਆਂ ਜਾਂ ਓਵਰਚਾਰਜਿੰਗ ਦੀ ਸ਼ਿਕਾਇਤਾਂ ਆਈਆਂ, ਉਹ ਮੈਂ ਡਿਜੀਟਲ ਪ੍ਰੂਫ ਮੇਰੇ ਕੋਲ ਅਵੇਲੇਬਲ ਨੇ।
ਜੀ ਜੀ
ਮੈਂ ਉਸ ਬਿਹਾਫ 'ਤੇ ਉਸ ਬਿਹਾਫ 'ਤੇ ਮੈਂ ਡੀਐਨਟੀ ਮੁਤਾਬਕ ਕਾਰਵਾਈ ਕਰਨ ਜਾ ਰਿਹਾ।
ਜਿੱਤੋਂ ਫਾਲਤੂ ਧੱਕਾ ਹੁੰਦਾ ਮੈਨੂੰ ਫੋਨ ਮਾਰ, ਮੈਂ ਉਸੇ ਟਾਈਮ ਪਹੁੰਚੂਗਾ, ਉਸੇ ਟਾਈਮ ਟੀਮ ਲੈ ਕੇ ਪਹੁੰਚੂਗਾ।
ਜ਼ਬਾਨ ਤੇ ਰਹਿਣਾ ਤੁਸੀਂ ਵੀ। ਮੈਂ ਕੈਮਰੇ ਦੇ ਸਾਹਮਣੇ ਕਹਿ ਰਿਹਾ, ਤੁਸੀਂ ਵੀ ਜ਼ਬਾਨ ਤੇ ਰਿਹਾ ਜੇ, ਸਾਡੀ ਬੈਕ ਤੇ ਰਹੋ, ਅਸੀਂ ਡਰਨ ਵਾਲੇ ਨਹੀਂ ਹੈਗੇ, ਉੱਦਾਂ ਵੀ ਨਹੀਂ ਡਰਨ ਵਾਲੇ।
ਮੈਂ ਕਿਹਾ ਮੈਂ ਤੁਹਾਨੂੰ ਦੱਸੀ ਆ, ਮੈਂ ਤੁਹਾਡੇ ਕੋਲ ਤੁਹਾਡੇ ਕੋਲ ਤੁਹਾਡੇ ਕੋਲ ਕੋਲ ਬੈਠ ਕੇ ਸਬਜ਼ੀ ਪਕਾਉਂਗਾ, ਇਹਨਾਂ ਦੀ ਐਸੀ ਤੇ ਤੈਸੀ, ਨਿਸ਼ਚਿੰਤ ਹੋ ਜਾਓ।
ਐਮਐਲਏ ਸਾਹਿਬ, ਇਹ ਕਿ ਕਿ ਕਰਪਸ਼ਨ ਜਿਹੜੀ ਹੋ ਰਹੀ ਹੈ, ਇਹਦੇ ਵਿੱਚ ਗੱਲ ਕੀਤੀ ਵੇ ਅੱਠ ਬਾਈ ਦਸ ਦੀ ਇੱਕ ਰੇੜੀ ਦਾ ਸੌ ਰੁਪਏ ਯੂਜ਼ਰ ਚਾਰਜ ਹੁੰਦਾ ਵਾ। ਇਹ ਕਿੰਨੇ ਕੁ ਸਕੁਅਰ ਫੁੱਟ ਦੀ ਰੇੜੀ ਲਗਾਏ ਰਹੇ ਨੇ? ਕਿਸ ਤਰ੍ਹਾਂ ਇਹ ਰੇੜੀ ਦਾ ਤੁਸੀਂ ਅ, ਹਿਸਾਬ ਪੁੱਛਿਆ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਕਾਫੀ ਸਮੇਂ ਤੋਂ, ਦੋ ਸਾਲ ਤੋਂ ਇੱਥੇ ਐਮਐਲਏ ਆ ਤੇ ਔਰ ਲੋਕ ਕਹਿੰਦੇ ਸੀ ਧੱਕਾ ਹੁੰਦਾ, ਪਰ ਇੱਥੇ ਵਾਲੇ ਕੋਈ ਉੱਠ ਕੇ ਖੜੇ ਹੋਣ ਨੂੰ ਤਿਆਰ ਨਹੀਂ ਸੀਗਾ।
ਜੀ ਬਿਲਕੁਲ। ਜੀ
ਤੇ ਅੱਜ ਇੰਨੀ ਕੁ ਤਾਂ ਹੋ ਗਈ, ਮਤਲਬ ਕਿ ਇੰਨੇ ਕੁ ਮੈਨੂੰ ਫੋਨ ਆਏ ਔਰ ਸਕੂਟਰ ਵਾਲੇ ਤੋਂ, ਸਾਈਕਲ ਵਾਲੇ ਤੋਂ ਥੱਪੜ ਮਾਰ ਮਾਰ ਕੇ ਪੈਸੇ ਲੈਂਦੇ ਨੇ ਜਿਹੜੇ ਠੇਕੇਦਾਰ ਨੇ।
ਜੀ ਜੀ ਜੀ
ਤੇ ਉਹ ਇਸ ਕਰਕੇ ਮੈਂ ਅੱਜ ਇੱਥੇ ਪਹੁੰਚਿਆ ਵਾਂ, ਜਿੱਥੇ ਸਾਈਕਲ ਦਾ, ਸਕੂਟਰ ਦਾ, ਮੋਟਰਸਾਈਕਲ ਦਾ, ਟੂ ਵੀਲਰ ਦਾ ਕੋਈ ਪੈਸਾ ਨਹੀਂ ਸਰਕਾਰ ਵੱਲੋਂ, ਪਰ ਉਹਦੇ ਤੋਂ ਤੀਹ ਤੀਹ ਰੁਪਏ ਲੈ ਜਾਂਦੇ ਨੇ।
ਜੀ ਬਿਲਕੁਲ।
ਫੜੀਆਂ ਦੇ ਜਿਹੜੇ ਹੈਗੇ ਨੇ ਸੌ ਰੁਪਈਆ ਇੱਕ ਫੜੀ ਦਾ ਸਰਕਾਰ ਵੱਲੋਂ ਜੋ ਟੈਂਡਰ, ਹਾਂ, ਅੱਠ ਬਾਈ ਛੇ ਦਾ, ਅੱਠ ਬਾਈ ਛੇ ਦਾ ਸੌ ਰੁਪਈਆ ਵਾ ਸਰਕਾਰ ਵੱਲੋਂ ਜਦੋਂ ਟੈਂਡਰ ਪਾਇਆ ਗਿਆ, ਟੈਂਡਰ ਦੇ ਵਿੱਚ ਲਿਖਿਆ ਗਿਆ, ਪਰ ਉਹਦੇ ਵਿੱਚ ਇਹ ਤਿੰਨ ਤਿੰਨ ਚਾਰ ਚਾਰ ਸੌ ਰੁਪਈਆ ਧੱਕੇ ਨਾਲ ਲੈਂਦੇ ਨੇ, ਪਰ ਉਹ ਬੰਦ ਕਰਨ ਆਏ ਅਸੀਂ।
ਅੱਠ ਬਾਈ ਦਸ ਦਾ, ਦਸ ਦਾ, ਛੇ ਦਾ, ਹਾਂਜੀ, ਛੇ ਬਾਈ ਅੱਠ ਦਾ, ਹਾਂਜੀ ਜੀ ਜੀ ਬਿਲਕੁਲ ਜੀ ਜੀ ਜੀ
ਔਰ ਮੈਂ ਅਪੀਲ ਕਰਨੀ ਚਾਹੁੰਦਾ ਸਾਰਿਆਂ ਨੂੰ, ਸਤਿਕਾਰਯੋਗ ਜਿੰਨੇ ਵੀ ਮਤਲਬ ਕਿ ਇੱਥੇ ਸਬਜ਼ੀ ਮੰਡੀ 'ਚ ਸਤਿਕਾਰਯੋਗ ਕੋਈ ਸਬਜ਼ੀ ਲੈਣ ਆਉਂਦਾ ਜਾਂ ਫੜੀਆਂ ਲਾਉਂਦਾ ਵਾ, ਤੁਹਾਨੂੰ ਲਿਸਟ ਮਤਲਬ ਕਿ ਇੱਕ ਦੋ ਦਿਨ 'ਚ ਇੱਥੇ ਮਤਲਬ ਕਿ ਵੱਡੇ ਵੱਡੇ ਬੋਰਡ ਲਾਵਾਂਗੇ, ਲਿਸਟ ਦੇ ਲਿਖ ਕੇ ਲਾਵਾਂਗੇ ਬਈ ਇੰਨੇ ਪੈਸੇ ਮਤਲਬ ਕਿ ਤੁਸੀਂ ਫੜੀ ਦੇ ਦੇਣੇ ਆ, ਤੇ ਉਦੋਂ ਬਾਅਦ ਜੇ ਕੋਈ ਮੰਗਦਾ ਮੈਂ ਹਰ ਸਮੇਂ ਹਾਜ਼ਰ ਹਾਂ।
ਜੀ
ਮੇਰਾ ਫੋਨ ਨੰਬਰ ਤਕਰੀਬਨ ਹਰੇਕ ਕੋਲ ਹੈਗਾ ਵਾ।
ਜੀ।
ਕਿਸੇ ਫੜੀ ਵਾਲਿਆਂ ਨਾਲ ਧੱਕਾ ਨਹੀਂ ਹੋਣ ਦਊਗਾ, ਜਿਹੜਾ ਸਬਜ਼ੀ ਲੈਣ ਆਉਂਦਾ ਆਮ ਆਦਮੀ ਉਹਦੇ ਨਾਲ ਕੋਈ ਧੱਕਾ ਨਹੀਂ ਹੋਣ ਦਊਗਾ।
ਲੇਕਿਨ ਐਮਐਲਏ ਸਾਹਿਬ, ਇਹਦੇ ਇੱਕ ਸਵਾਲ ਖੜਾ ਹੋ ਜਾਂਦਾ, ਜਿੱਦਾਂ ਤੁਸੀਂ ਹੁਣੇ ਗੱਲ ਕੀਤੀ ਕਿ ਛੇ ਬਾਈ ਅੱਠ ਦੀ ਜਿਹੜੀ ਰੇਹੜੀ ਲੱਗਦੀ ਹੈ, ਅਗਰ ਉਸ ਤੋਂ ਵੱਧ ਰੇਹੜੀ ਲਗਾ ਰਹੇ ਫਿਰ ਉਹਦਾ ਪੈਸਾ ਵੀ ਸਰਕਾਰ ਨੂੰ ਜਾਣਾ ਚਾਹੀਦਾ ਹੈ?
ਸਰਕਾਰ ਨੂੰ ਤਾਂ ਜਿਹੜਾ ਟੈਂਡਰ ਪੈ ਗਿਆ ਉਹੀ ਜਾਣਾ, ਉਦੋਂ ਬਾਅਦ ਮਤਲਬ ਕਿ ਉਦੋਂ ਹਾਂ ਉਦੋਂ ਬਾਅਦ ਲੁੱਟ ਜਿਹੜੀ ਇਹਨਾਂ ਦੀ, ਜਿਹੜੀ ਠੇਕੇਦਾਰਾਂ ਦੀ ਲੁੱਟ ਹੈ, ਮਤਲਬ ਕਿ ਇਕੱਠੇ ਹੋ ਕੇ ਲੁੱਟਦੇ ਨੇ, ਉਹ ਲੁੱਟ ਰੋਕਣ ਵਾਸਤੇ ਆਏ ਆ।
ਨਹੀਂ, ਅਗਰ ਰੇਹੜੀ ਵਧਾਉਂਦੇ ਨੇ। ਜੀ ਜੀ
ਆਮ ਆਦਮੀ ਦੀ ਸਰਕਾਰ ਲੋਕਾਂ ਨੇ ਇਸ ਕਰਕੇ ਬਣਾਈ ਸੀ, ਜਿਹੜੀ ਚੁਹੱਤਰ ਸਾਲ ਤੋਂ ਲੁੱਟ ਹੁੰਦੀ ਹੈ ਜਾਂ ਉਹ ਰੋਕੀ ਜਾਵੇ। ਪਰ ਇਹ ਜਿਹੜਾ ਸਿਸਟਮ ਆ, ਇਹ ਜਿਹੜਾ ਚੁਹੱਤਰ ਸਾਲ ਤੋਂ ਖਰਾਬ ਹੋਇਆ ਤੇ ਉਹਨੂੰ ਸਹੀ ਕਰਨ ਲੱਗੇ ਆ ਅਸੀਂ।
ਔਰ ਹੁਣ ਬਿਲਕੁਲ ਸਹੀ ਹੋਊਗਾ, ਨਿਸ਼ਚਿੰਤ ਹੋ ਜਾਓ। ਤੇ ਸਾਰਿਆਂ ਨੂੰ ਮੈਂ ਬੇਨਤੀ ਫੇਰ ਅਪੀਲ ਕਰਦਾ ਵਾਂ, ਜਿੱਥੇ ਕੋਈ ਧੱਕਾ ਹੁੰਦਾ ਅਸੀਂ ਉਸ ਟਾਈਮ ਪਹੁੰਚਾਂਗੇ ਤੁਹਾਡੇ ਕੋਲ।
ਲੇਕਿਨ ਐਮਐਲਏ ਸਾਹਿਬ, ਕਾਬਲੇ ਤਾਰੀਫ ਕੰਮ ਹੈ, ਤੁਸੀਂ ਇੱਥੇ ਪਹੁੰਚੇ ਹੋ, ਲੇਕਿਨ ਹੱਲਾ ਸ਼ੇਰ ਵੀ ਦੇਣੀ ਪਏਗੀ। ਪਿਛਲੇ ਦੋ ਪਿਛਲੇ ਕਈ ਸਾਲਾਂ ਤੋਂ ਕਰਪਸ਼ਨ ਹੋ ਰਹੀ ਸੀਗੀ। ਪਿਛਲੇ ਦੋ ਸਾਲ ਤੋਂ ਪਹਿਲੇ ਕਿਸੇ ਹੋਰ ਕੋਲ ਟੈਂਡਰ ਸੀਗਾ, ਉਹ ਵੀ ਮੋਟਰਸਾਈਕਲ ਦੀ ਵਸੂਲੀ ਕਰਦਾ ਸੀਗਾ, ਲੇਕਿਨ ਨਵਾਂ ਟੈਂਡਰ ਹੁਣ ਹਜੇ ਹਫਤਾ ਹੀ ਹੋਇਆ ਇੱਕ ਸ਼ਖਸ ਨੂੰ ਮਿਲਿਆ ਹੋਊਗਾ, ਕਿਸੇ ਸ਼ਖਸ ਨੂੰ ਨਵਾਂ ਟੈਂਡਰ ਹੋਏ ਬੋਲੀ ਹੋਈ ਸੀ ਮਿਲਿਆ ਵਾ, ਲੇਕਿਨ ਉਸ ਸ਼ਖਸ ਦੀ ਕਰਪਸ਼ਨ ਬਾਹਰ ਆ ਗਈ ਹੈ ਜਾਂ ਉਹ ਪਹਿਲੇ ਵਾਲੇ ਦੀ ਕਰਪਸ਼ਨ ਬਾਹਰ ਆਈ ਹੈ? ਪਹਿਲੇ ਵਾਲਾ ਵੀ ਇੱਕ ਲੁੱਟ ਖਸੁੱਟ ਕਰਕੇ ਹੀ ਗਿਆ ਸੀਗਾ ਸਰ, ਲੇਕਿਨ ਪਹਿਲੇ ਵਾਲੇ ਦਾ ਉਹ ਇੰਨਾ ਕੇਸ ਉਜਾਗਰ ਕਿਉਂ ਨਹੀਂ ਹੋਇਆ? ਕਿਉਂਕਿ ਹਫਤੇ 'ਚ ਤਬਦੀਲ ਕਰਨ ਨੂੰ ਸਮਾਂ ਤਾਂ ਲੱਗ ਜਾਂਦਾ ਹੈ।
ਮੈਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਤਾਂ ਹਰੇਕ ਨੂੰ ਜੇ ਕੋਈ ਮੇਰੇ ਕੋਲ ਸ਼ਿਕਾਇਤ ਆਉਂਦੀ ਆ, ਮੈਂ ਉਹਨੂੰ ਕਹਿੰਦਾ ਮੈਂ ਉੱਥੇ ਆਉਂਗਾ ਭਾਈ, ਬੋਲੋਗੇ ਤੁਸੀਂ।
ਬਿਲਕੁਲ
ਆਹ ਹੁਣ ਮੈਂ ਸਾਰੀਆਂ ਫੜੀਆਂ ਤੇ ਘੁੰਮਿਆ ਵਾਂ ਤੇ ਉਹ ਮਤਲਬ ਕਿ ਕੋਈ ਬੋਲਣ ਨੂੰ ਤਿਆਰ ਨਹੀਂ, ਕਿਉਂਕਿ ਉਹਨੂੰ ਅੱਗੇ ਅੱਗੇ ਉਹ ਕਹਿ ਗਏ ਨੇ ਵੀ ਸੌ ਰੁਪਏ ਤੋਂ ਵੱਧ ਨਹੀਂ ਦੱਸਣਾ ਤੁਸੀਂ।
ਬਿਲਕੁਲ ਜੀ,
ਮੈਂ ਤਾਂ ਇਹ ਹੈਰਾਨ ਆ, ਜੇ ਡਰੀ ਜਾਵੋਗੇ, ਜੇ ਭਗਤ ਸਿੰਘ ਨੂੰ ਡਰਦੇ ਹੁੰਦੇ ਤਾਂ ਅੱਜ ਦੇਸ਼ ਆਜ਼ਾਦ ਨਾ ਹੁੰਦਾ।
ਆਜ਼ਾਦ ਨਾ ਹੁੰਦਾ।
ਤੇ ਜੇ ਆਪਾਂ ਉੱਠ ਕੇ ਖੜੇ ਹੋਵਾਂਗੇ, ਆਪਣਾ ਹੱਕ ਲਵਾਂਗੇ ਤਾਂ ਹੀ ਦੇਣਾ ਕਿਸੇ ਨੇ, ਨਹੀਂ ਨਹੀਂ ਦੇਣਾ। ਤੇ ਮੈਂ ਬੇਨਤੀ ਕਰਦਾ, ਡਰੋ ਨਾ, ਡਰਨ ਦੀ ਲੋੜ ਨਹੀਂ। ਆਮ ਆਦਮੀ ਸਰਕਾਰ ਆ, ਤੁਹਾਡੀ ਬਣਾਈ ਹੋਈ ਸਰਕਾਰ ਆ। ਮਾਨ ਸਾਹਿਬ ਇੱਕ ਇਮਾਨਦਾਰ ਤੇ ਕਰਮਸ਼ੀਲ ਮੁੱਖ ਮੰਤਰੀ ਨੇ ਜਿਹੜੇ ਕਰਪਸ਼ਨ ਦੇ ਬਿਲਕੁਲ ਖਿਲਾਫ ਨੇ, ਚਾਹੇ ਉਹ ਸਾਡਾ ਮੰਤਰੀ ਹੈ ਚਾਹੇ ਐਮਐਲਏ ਆ, ਉਹ ਵੀ ਅੰਦਰ ਸਿੱਟਿਆ ਜਾਂਦਾ ਅੱਜ, ਤੇ ਇਹ ਬਖਸ਼ੇ ਨਹੀਂ ਜਾਣਗੇ, ਬਿਲਕੁਲ ਇਹਨਾਂ ਦੇ ਨਾਲ ਖੜੇ ਆ।
ਬਿਲਕੁਲ ਬਿਲਕੁਲ। ਕੋਈ ਵੀਡੀਓ ਨਾਲ ਲੱਗੀ ਇਹਨਾਂ ਨੇ ਕਦੋਂ ਵੀਡੀਓ ਦਿੱਤੀ ਅਵੈਧ ਵਸੂਲੀ ਦੀ? ਕੋਈ ਇਹਨਾਂ ਨੇ ਵੀਡੀਓ ਬਣਾਈ ਹੋਵੇ?
ਮੈਂ ਆ ਰਿਹਾ, ਸਾਰਾ ਕੁਝ ਆ ਰਿਹਾ ਰਿਕਾਰਡ 'ਚ, ਨਿਸ਼ਚਿਤ।
ਅੱਛਾ, ਤੁਸੀਂ ਨਾਲ ਦੀ ਨਾਲ ਹੀ ਕੈਪਚਰ ਕਰ ਰਹੇ ਹੋ।
ਹਾਂ।
ਬਿਲਕੁਲ, ਬਹੁਤ ਕਾਬਲੇ ਤਾਰੀਫ ਐਮਐਲਏ ਸਾਹਿਬ ਇੱਥੇ ਪਹੁੰਚੇ ਨੇ, ਹਲਕਾ ਪੂਰਬੀ ਦੇ ਨੇ, ਲੇਕਿਨ ਇੱਥੇ ਜਦੋਂ ਪਹੁੰਚੇ ਨੇ, ਲੇਕਿਨ ਠੇਕਾ ਜਿਹੜਾ ਨਵਾਂ ਠੇਕਾ ਜਿਹੜਾ ਹੁਣੇ ਮਿਲਿਆ ਵਾ, ਕਿੰਨੀ ਕਰਪਸ਼ਨ ਸਾਹਮਣੇ ਆਈ? ਹਜੇ ਕੁਝ ਕਰਪਸ਼ਨ ਸਾਹਮਣੇ ਆਈ ਹੈ?
ਜਿਹੜੀ ਰੇਹੜੀ ਫੜੀ ਦੀਆਂ ਸਾਨੂੰ ਸ਼ਿਕਾਇਤਾਂ ਆ ਰਹੀਆਂ ਸੀ ਜਾਂ ਓਵਰ ਚਾਰਜਿੰਗ ਸ਼ਿਕਾਇਤਾਂ ਆ ਰਹੀਆਂ, ਇਸ ਸਿਲਸਿਲੇ ਦੇ ਵਿੱਚ ਮੈਂ ਅੱਜ ਸਵੇਰੇ ਖੁਦ ਮੰਡੀ ਇੱਥੇ ਦੌਰਾ ਕੀਤਾ ਸੀਗਾ ਤੇ ਮੇਰੇ ਸਾਹਮਣੇ ਜਿਹੜੀਆਂ ਤਰੁੱਟੀਆਂ ਜਾਂ ਓਵਰ ਚਾਰਜਿੰਗ ਦੀ ਸ਼ਿਕਾਇਤਾਂ ਆਈਆਂ, ਉਹ ਮੈਂ ਡਿਜੀਟਲ ਪ੍ਰੂਫ ਮੇਰੇ ਕੋਲ ਅਵੇਲੇਬਲ ਨੇ।
ਜੀ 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 ਜੀ
ਮੈਂ ਉਸ ਬਿਹਾਫ 'ਤੇ ਉਸ ਬਿਹਾਫ 'ਤੇ ਮੈਂ ਡੀਐਨਟੀ ਮੁਤਾਬਕ ਕਾਰਵਾਈ ਕਰਨ ਜਾ ਰਿਹਾ।
ਲੇਕਿਨ ਸਰ, ਮੈਨੂੰ ਇੱਕ ਗੱਲ ਦੱਸੀ ਜਾਵੇ, ਜਿਹੜਾ ਪਹਿਲੇ ਦੋ ਸਾਲ ਤੋਂ ਜਿਹੜਾ ਬੈਠਾ ਸੀ ਉਹ ਕਰਪਸ਼ਨ ਨਹੀਂ ਕਰ ਰਿਹਾ ਸੀਗਾ? ਇਹ ਨਵਾਂ ਟੈਂਡਰ ਸ਼ੁਰੂ ਹੋਇਆ ਸੱਤ ਦਿਨ, ਸਰਕਾਰ ਨੂੰ ਸੰਭਾਲਦੇ, ਸਮਾਂ ਸੰਭਾਲਦੇ ਵੀ ਦੋ ਸਾਲ ਲੱਗ ਜਾਂਦੇ ਸਰਕਾਰ ਚਲਾਉਣ ਨੂੰ ਵੀ, ਹਰ ਕਿਸੇ ਬੰਦੇ ਨੂੰ ਨਵਾਂ ਕਾਰੋਬਾਰ ਕਰਦੇ ਹਜੇ ਸਮਾਂ ਲੱਗ ਜਾਂਦਾ, ਲੇਕਿਨ ਸੱਤ ਦਿਨ ਦੇ ਵਿੱਚ ਕਰਪਸ਼ਨ ਇੱਕੋ ਦਮ ਬਾਹਰ ਆ ਗਈ। ਕਿ ਇਹ ਠੇਕੇਦਾਰ ਤੋਂ ਪਰੇਸ਼ਾਨ ਨੇ ਕਿ ਜਾਣ ਕੇ ਇਹ ਕੰਮ ਕੀਤਾ ਜਾ ਰਿਹਾ ਪੁਰਾਣੇ ਠੇਕੇਦਾਰ ਵੱਲੋਂ?
ਪਹਿਲਾਂ ਜਿਹੜੇ ਯੂਜ਼ਰ ਚਾਰਜਸ ਸੀਗੇ, ਇਹ ਮਾਰਕੀਟ ਕਮੇਟੀ ਆਪਣੇ ਪੱਧਰ 'ਤੇ ਨਾ ਚੱਲਦੀ ਪਈ ਸੀਗੀ, ਆਪ ਕਲੈਕਸ਼ਨ ਕਰੇ।
ਜੀ ਬਿਲਕੁਲ ਬਿਲਕੁਲ
ਇਹ ਇੱਕ ਚਾਰ ਤੋਂ ਜਿਹੜਾ ਠੇਕਾ ਚੜ੍ਹਿਆ, ਇਹ ਹੁਣ ਕਾਫੀ ਸਾਲਾਂ ਬਾਅਦ ਇਹ ਚੜ੍ਹਿਆ ਵਾ ਠੇਕਾ।
ਜੀ ਬਿਲਕੁਲ
ਅਤੇ ਜਦੋਂ ਠੇਕੇ ਪਹਿਲੀ ਅਪ੍ਰੈਲ ਤੋਂ ਇਹ ਲਾਗੂ ਹੋਇਆ ਵਾ, ਪਹਿਲੀ ਅਪ੍ਰੈਲ ਤੋਂ ਉਹ ਜਦੋਂ ਲਾਗੂ ਹੋਇਆ ਅਤੇ ਜਿਹੜੀਆਂ ਸਾਨੂੰ ਹੁਣ ਸ਼ਿਕਾਇਤਾਂ ਦੋ ਤਿੰਨ ਦਿਨ ਦੇ ਵਿੱਚ ਆਈਆਂ, ਉਹਦੇ ਆਧਾਰ 'ਤੇ ਅਸੀਂ ਹੁਣ ਕਾਰਵਾਈ ਕਰਨ ਜਾ ਰਹੇ ਹਾਂ।
ਜੀ। ਕ੍ਰੀਏਟ ਤਾਂ ਨਹੀਂ ਕੀਤੀਆਂ ਹੋਈਆਂ ਕਿ ਜੈਨੂਇਨ ਸ਼ਿਕਾਇਤ ਹੈ ਤੁਹਾਨੂੰ ਕੋਈ ਆਪ ਦੇ ਕੇ ਗਿਆ?
ਮੈਂ ਮੈਨੂੰ ਕੋਈ ਸ਼ਿਕਾਇਤ ਮੈਨੂੰ ਕੋਈ ਰਿਟਨ ਤਾਂ ਨਹੀਂ ਕਿਸੇ ਦੀ ਵੀ ਅੱਜ ਤੱਕ ਹਜੇ ਤੱਕ ਨਹੀਂ ਆਈ, ਲੇਕਿਨ ਮੈਂ ਅੱਜ ਖੁਦ ਮੰਡੀ 'ਚ ਉਤਰਿਆ, ਮੈਂ ਖੁਦ ਆਪਣੇ ਮੰਡੀ ਸੁਪਰਵਾਈਜ਼ਰ ਸਟਾਫ ਨੂੰ ਨਾਲ ਲੈ ਕੇ ਇੱਥੇ ਆਇਆ ਅਤੇ ਉੱਥੇ ਮੈਂ ਦੇਖਿਆ ਕਿ ਮੇਰੇ ਸਾਹਮਣੇ ਤਰੁੱਟੀਆਂ ਆਈਆਂ ਸਾਹਮਣੇ, ਉਹਦੇ ਬਾਰੇ 'ਚ ਇਹਨਾਂ ਕੋਲ ਮੈਂ ਸਪਸ਼ਟੀਕਰਨ ਮੰਗ ਰਿਹਾ ਅਤੇ ਉਹਦੇ ਮੁਤਾਬਕ ਮੈਂ ਡੀਐਨਟੀ ਦੇ ਖਿਲਾਫ ਜਿੱਦਾਂ ਜੇ ਉਲਟ ਹੋਈਆਂ ਤੇ ਉਹਦੇ ਮੁਤਾਬਕ ਕਾਰਵਾਈ ਕਰਾਂਗਾ।
ਜੀ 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 ਠੇਕਾ ਵੀ ਕੈਂਸਲ ਹੋ ਸਕਦਾ?
ਇਹ ਤਾਂ ਡੀਐਨਟੀ ਦੀ ਜੋ ਸ਼ਰਤਾਂ ਵਾ, ਉਹਦੇ ਮੁਤਾਬਕ ਅਸੀਂ ਚੱਲਾਂਗੇ।
ਲੇਕਿਨ ਪੁਰਾਣਾ ਜਦੋਂ ਕੋਈ ਘਪਲਾ ਸਾਹਮਣੇ ਆ ਗਿਆ, ਫਿਰ ਪੁਰਾਣਾ ਠੇਕੇਦਾਰ ਚਲਾ ਗਿਆ, ਲੇਕਿਨ ਨਵੇਂ ਦੇ ਉੱਤੇ ਬੋਝ ਪਾ ਗਿਆ।
ਨਹੀਂ, ਸਾਨੂੰ ਇਸ ਇਹਦੇ ਬਾਰੇ ਨਹੀਂ, ਕਿਉਂਕਿ ਮੈਂ ਵੀ ਹੁਣ ਨਵੀਂ ਮੇਰੀ ਜੁਆਇਨਿੰਗ ਆ ਅਤੇ ਮੈंने ਮੇਰੇ ਸਾਹਮਣੇ ਜਿਹੜੇ ਖਾਮੀਆਂ ਨਜ਼ਰ ਆਈਆਂ, ਮੈਂ ਤੁਹਾਨੂੰ ਜਿੱਦਾਂ ਤੁਹਾਨੂੰ ਦੱਸਿਆ ਵਾ ਕਿ ਉਹਦੇ ਮੁਤਾਬਕ।
ਬਿਲਕੁਲ ਬਿਲਕੁਲ।